ਕੌਡੀ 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 ਕੌਡੀ।
ਸਭ ਦੇ ਚਹੇਤੇ ਪੁੱਜਣਗੇ, ਦੇਖ ਕੇ ਜਾਇਓ।
ਲੈ ਵੀ ਅਮਰੀਕ ਸੁਣੀ ਯਾਰਾ, ਚਿੱਤਪਾਲ ਦੀਆਂ ਤਿੰਨ ਰੇਡਾਂ ਇੱਕ ਲੱਖ ਦੀਆਂ ਸੁੱਖੀ ਬੈਂਸ ਵੱਲੋਂ। ਤਿੰਨ ਰੇਡਾਂ ਚਿੱਤਪਾਲ ਦੀਆਂ ਇੱਕ ਲੱਖ ਦੀਆਂ ਸੁੱਖੀ ਬੈਂਸ ਵੱਲੋਂ। ਆਓ ਚਿੱਤਪਾਲ ਤੇ ਸਾਹੋ ਵਾਲਾ, ਪਹਿਲੀ ਸਫਲ ਪੈ ਗਈ ਇੱਕ ਲੱਖ ਵਾਲੀ। ਇੱਕ ਲੱਖ ਦੀ ਦੂਜੀ ਰੇਡ ਅਮਰੀਕ ਚਿੱਤਪਾਲ ਦੀ।
ਉਹ ਕਹਿੰਦੇ ਦੂਜੀ ਪੈ ਗਈ ਇੱਕ ਲੱਖ ਦੀ, ਉਹ ਸੈਦੋਵਾਲ ਦੀ ਧਰਤੀ ਤੇ ਉਹ ਦੂਜੀ ਪੈ ਗਈ ਇੱਕ ਲੱਖ ਦੇ। ਸੁੱਖੀ ਬੈਂਸ ਇੰਗਲੈਂਡ ਤੋਂ ਆਏ ਹੋਏ ਨੇ। ਏ ਭੱਜ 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 ਭੱਜ, ਏ ਚਿੜੀ ਉੱਡ ਕਾਂ ਉੱਡ, ਤੂੰ ਵੀ ਹੁਣ ਜਾ।
ਇੱਕ ਲੱਖ ਦੀ ਤੀਜੀ ਰੇਡ ਸੁੱਖੀ ਬੈਂਸ ਵੱਲੋਂ। ਮੈਂ ਕਿਹਾ ਕਰੀ ਗੱਲ।
ਇੱਕ ਲੱਖ ਦੀ ਉਹ ਤੀਜੀ ਪੈ ਗਈ ਸੈਦੋਵਾਲ ਦੀ ਧਰਤੀ ਤੇ, ਇੱਕ ਲੱਖ ਦੀ ਇਹ ਤੀਜੀ ਪੈ ਗਈ ਹੈ। ਇਹ ਮੇਜਰ ਲੀਗ ਕਬੱਡੀ ਫੈਡਰੇਸ਼ਨ ਖੇਡਦੀ ਹੈ ਇਹ, ਪਰ ਕਹਿੰਦੇ ਇੱਕ ਲੱਖ
ਚਿੱਤਪਾਲ ਇੱਕ ਲੱਖ ਜਿੱਤ ਗਿਆ ਮੇਰੇ ਵੀਰੋ। ਸੁੱਖੀ ਬੈਂਸ ਨੇ ਨਗਦੋ ਨਗਦੀ ਦੇ ਦੇਣੇ ਆ।